ਹੁਣ ਤੱਕ ਰਾਉਂਡ ਫਿੰਗਰ ਜਿਹੜੇ ਹੈਗੇ ਆ, ਕਿੰਨੇ ਕੁ ਜਿਹੜੇ ਮੁਲਜ਼ਮ ਜਿਹੜੇ ਹੈਗੇ ਜਿਨ੍ਹਾਂ ਨੂੰ ਸਜ਼ਾ ਹੋ ਚੁੱਕੀ ਹੈ ਜਾਂ ਸਜ਼ਾ ਕੱਟ ਰਹੇ ਹੈ? ਕਾਫੀ ਨਸ਼ਾ ਤਸਕਰ ਤੁਹਾਨੂੰ ਸੁਣ ਵੀ ਰਹੇ ਆ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ? ਪਬਲਿਕ ਦਾ ਕਾਫੀ ਸਹਿਯੋਗ ਚਾਹੀਦਾ, ਕੋਈ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਪਬਲਿਕ ਦਾ ਸਾਨੂੰ ਕਾਫੀ ਸਹਿਯੋਗ ਮਿਲ ਰਿਹਾ ਹੈ।
ਨਸ਼ਾ ਤਸਕਰਾਂ ਤੇ ਲਗਾਤਾਰ ਸ਼ਿਕੰਜਾ ਟਾਈਟ ਹੁੰਦਾ ਜਾਂਦਾ ਹੈ ਤੇ ਸਾਡੇ ਨਾਲ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੁੜੇ ਆ, ਜਿਨ੍ਹਾਂ ਵੱਲੋਂ ਨਸ਼ਾ ਤਸਕਰਾਂ ਦੇ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਉਹ ਸੀਲ ਕੀਤੀਆਂ ਜਾ ਰਹੀਆਂ। ਗੱਲਬਾਤ ਕਰਦੇ ਆ, ਐਸਐਸਪੀ ਸਾਹਿਬ, ਕਿਸ ਤਰ੍ਹਾਂ ਦੀ ਮੁਹਿੰਮ ਜਿਹੜੀ ਹੈਗੀ ਚੱਲਦੀ ਪਈ ਹੈ?
ਜੀ, ਮੁਹਿੰਮ ਜਿਹੜੀ ਸਾਡੀ ਨਸ਼ਿਆਂ ਦੇ ਵਿਰੁੱਧ ਚੱਲਦੀ ਪਈ, ਉਹਦੀ ਲੜੀ ਦੇ ਤਹਿਤ ਹੀ ਅਸੀਂ 9 ਕੇਸਿਸ ਕੰਪੀਟੈਂਟ ਅਥਾਰਟੀ ਕੋਲੋਂ ਅੱਜ ਫਰੀਜ਼ ਕਰਾਏ ਨੇ। ਇਹਦੀ ਟੋਟਲ ਇਵੈਲੂਏਸ਼ਨ 92 ਲੱਖ ਆਂਦੀ ਹੈ ਔਰ ਇਹਦੇ ਵਿੱਚ ਇਹਨਾਂ ਦੀ ਅਸੀਂ ਇਕਨੋਮਿਕ ਜਿਹੜੀ ਜਾਂ ਫਾਈਨੈਂਸ਼ੀਅਲ ਬੈਕਬੋਨ ਹੈ, ਉਹਨੂੰ ਅਸੀਂ ਡਾਇਰੈਕਟਲੀ ਹਿੱਟ ਕੀਤਾ ਹੈ।
ਹੁਣ ਤੱਕ ਰਾਉਂਡ ਫਿੰਗਰ ਜਿਹੜੇ ਹੈਗੇ ਆ, ਕਿੰਨੇ ਕੁ ਜਿਹੜੇ ਮੁਲਜ਼ਮ ਜਿਹੜੇ ਹੈਗੇ ਜਿਨ੍ਹਾਂ ਨੂੰ ਸਜ਼ਾ ਹੋ ਚੁੱਕੀ ਹੈ ਜਾਂ ਸਜ਼ਾ ਕੱਟ ਰਹੇ ਹੈ?
ਜੀ, ਇਹਨਾਂ ਵਿੱਚੋਂ ਤਿੰਨ ਕੇਸਿਸ ਐਸੇ ਨੇ ਜਿਨ੍ਹਾਂ ਨੂੰ ਅਸੀਂ ਆਲਰੇਡੀ ਸਜ਼ਾ ਹੋ ਚੁੱਕੀ ਹੈ, ਸੋ ਹੁਣ ਉਹਦੀ ਅਸੀਂ ਫੋਰਫੀਚਰ ਵਾਸਤੇ ਜਾਵਾਂਗੇ। ਬਾਕੀ ਅਸੀਂ ਆਈਡੈਂਟੀਫਾਈ ਕੀਤੀ ਹੈ ਪੁਰਾਣੇ ਜਿੰਨੇ ਵੀ ਨਸ਼ਾ ਸਮਗਲਰਸ ਨੇ, ਉਹਨਾਂ ਦੀ ਪ੍ਰਾਪਰਟੀਆਂ ਦਾ ਅਸੀਂ ਕੇਸ ਤਿਆਰ ਕਰਾਂਗੇ।
ਕਾਫੀ ਨਸ਼ਾ ਤਸਕਰ ਤੁਹਾਨੂੰ ਸੁਣ ਵੀ ਰਹੇ ਆ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
faridkotpolice ਦੀ ਇੱਕ ਲਗਾਤਾਰ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਵਿਰੁੱਧ ਔਰ ਮਾੜੇ ਅਨਸਰਾਂ ਦੇ ਵਿਰੁੱਧ। ਐਸਪੀਡੀ ਸਾਡੇ ਜਸਮੀਤ ਜੀ, ਡੀਐਸਪੀ ਐਨਡੀਪੀਐਸ, ਡੀਐਸਪੀ ਡੀ ਔਰ ਡੀਐਸਪੀ ਹੈੱਡਕੁਆਟਰ ਔਰ ਸਾਡੇ ਸਾਰੇ ਹਲਕਾ ਜੀਓਜ਼, ਉਹਨਾਂ ਨੇ ਬਹੁਤ ਅਣਥੱਕ ਮਿਹਨਤ ਕਰਦੇ ਹੋਏ ਫਰੀਦਕੋਟ 'ਚ ਪਹਿਲੇ ਜਿੰਨੇ ਐਨਡੀਪੀਐਸ ਦੇ ਦੋਸ਼ੀ ਅਰੈਸਟ ਹੋਏ ਸੀ, ਅਸੀਂ ਕੇਸਿਸ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਅਸੀਂ ਭੇਜਿਆ ਔਰ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਉਹਨੂੰ ਅਸੀਂ ਫਰੀਜ਼ ਕਰਾਇਆ। ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਇਕਨੋਮਿਕ ਬੈਕਬੋਨ ਤੇ ਅਸੀਂ ਸਟ੍ਰਾਈਕ ਕਰਦੇ ਨੇ ਤੇ ਉਹਦੇ ਵਿੱਚ ਇਹ ਕਿ ਬਹੁਤ ਸਟਰੋਂਗ ਮੈਸੇਜ ਜਾਂਦਾ ਹੈ ਕਿ ਅਗਰ ਅਸੀਂ ਨਸ਼ਾ ਵੇਚ ਕੇ ਕੋਈ ਵੀ ਪ੍ਰਾਪਰਟੀ ਬਣਾਉਂਦੇ ਨੇ ਜਾਂ ਕੋਈ ਵੀ ਪੈਸਾ ਇਕੱਠਾ ਕਰਦੇ ਨੇ ਤਾਂ ਪੁਲਿਸ ਜੋ ਹੈ ਉਹ ਤੇ ਵੀ ਅਟੈਕ ਕਰੇਗੀ। ਫਰੀਦਕੋਟ ਪੁਲਿਸ ਨੇ ਮਿਹਨਤ ਕਰਦੇ ਹੋਏ ਟੋਟਲ 9 ਕੇਸਾਂ 'ਚ ਅਸੀਂ ਆਈਡੈਂਟੀਫਾਈ ਕੀਤੇ ਹੈ ਔਰ ਉਹਦੇ ਵਿੱਚ ਹੁਣ ਸਾਡੇ ਕੋਲ ਫਰੀਜ਼ਿੰਗ ਆਰਡਰਸ ਆ ਚੁੱਕੇ ਨੇ। ਜਿਹੜੀ ਟੋਟਲ ਪ੍ਰਾਪਰਟੀ 9 ਕੇਸਾਂ 'ਚ ਬਣਦੀ ਹੈ, ਇਹ 91,67,000 ਦੀ ਬਣਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਆਲਮੋਸਟ 1 ਕਰੋੜ ਦੀ ਇਹ ਪ੍ਰਾਪਰਟੀਆਂ ਹੈ, ਜਿਹਦੇ ਵਿੱਚ ਜਿਹੜੇ ਅਕਿਊਜ਼ਡ ਸੀ ਉਹਨਾਂ ਦੀ ਆਲਰੇਡੀ ਕਨਵਿਕਸ਼ਨ ਹੋ ਚੁੱਕੀ ਹੈ ਔਰ ਜਦੋਂ ਅਕਿਊਜ਼ਡ ਕਨਵਿਕਟ ਹੋ ਜਾਂਦਾ ਹੈ ਤਾਂ ਉਹਦੇ ਵਿੱਚ ਅਸੀਂ ਫੋਰਫੀਚਰ ਵਾਸਤੇ ਮੂਵ ਕਰਦੇ ਨੇ। ਫਰੀਜ਼ਿੰਗ ਔਰ ਫੋਰਫੀਚਰ ਦਾ ਡਿਫਰੈਂਸ ਇਹ ਹੁੰਦਾ ਹੈ ਕਿ ਜਦੋਂ ਅਸੀਂ ਪ੍ਰਾਪਰਟੀ ਹੁਣ ਫਰੀਜ਼ ਕਰਾ ਲਈ ਤੇ ਇਹਦਾ ਇਹ ਮਕਸਦ ਹੈ ਕਿ ਅਸੀਂ ਉੱਥੇ ਬਹੁਤ ਵੱਡੇ ਵੱਡੇ ਨੋਟਿਸਸ ਅਸੀਂ ਚਸਪਾ ਕਰ ਦਿੰਦੇ ਔਰ ਕੋਈ ਵੀ, ਤਾਂ ਕਿ ਇਹ ਜਨਰਲ ਪਬਲਿਕ ਨੂੰ ਵੀ ਇਸ ਗੱਲ ਦਾ ਧਿਆਨ ਰਹੇ ਕਿ ਇਸ ਪ੍ਰਾਪਰਟੀ ਨੂੰ ਕੋਈ ਵੀ ਅੱਗੇ ਖਰੀਦ ਜਾਂ ਵੇਚ ਨਹੀਂ ਸਕਦਾ। ਔਰ ਹੁਣ ਫਰੀਦਕੋਟ ਪੁਲਿਸ ਨੇ ਨਵਾਂ ਉਪਰਾਲਾ ਕੀਤਾ ਹੈ ਕਿ ਅਗਰ ਕੋਈ ਨਸ਼ਾ ਸਮਗਲਰ ਹੈ, ਉਹਦੀ ਅਗਰ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਟਰੈਕਟਰ ਹੈ, ਜਿਹੜਾ ਅਸੀਂ as per proper procedure proof ਕਰ ਦਿੰਦੇ ਹਾਂ ਕਿ ਇਹ ਡਰੱਗ ਪ੍ਰੋਸੀਡਸ ਦੇ ਬਾਅਦ ਇਹਨੇ ਇਹਨੂੰ ਇਕੱਠਾ ਕੀਤਾ ਹੈ, ਉਹਨੂੰ ਵੀ ਅਸੀਂ ਫਰੀਜ਼ ਕਰਾਉਣ ਲੱਗੇ ਹਾਂ। ਤੇ ਫਰੀਦਕੋਟ 'ਚ ਤੁਹਾਡੇ ਧਿਆਨ 'ਚ ਹੋਊਗਾ ਐਫਆਈਆਰ ਨੰਬਰ 302, 5 ਅਗਸਤ 2024, ਜਿਹੜਾ ਪ੍ਰਦੀਪ ਕੁਮਾਰ ਉਰਫ ਪ੍ਰਦੀਪ ਗਾਬਾ ਤੇ ਪਰਚਾ ਰਜਿਸਟਰ ਹੋਇਆ ਸੀ, ਜਿਹ 'ਚ 10 ਲੱਖ ਰੁਪਏ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਸੀ, 5000 ਗੋਲੀਆਂ ਸੀ ਔਰ ਤੋਂ ਉਹਦੇ ਵਿੱਚ ਵੀ ਅਸੀਂ ਉਹਦੀ ਪੂਰੀ ਪ੍ਰਾਪਰਟੀ ਜਿਹੜੀ ਹੈਗੀ ਉਹ ਅਸੀਂ ਫਰੀਜ਼ ਕਰਾਈ ਹੈ। ਬਹੁਤ ਦੱਸਣਯੋਗ ਗੱਲ ਹੈ ਕਿ faridkotpolice ਨੇ 88 ਕੇਸ ਦਰਜ ਕੀਤੇ ਨੇ ਔਰ 120 ਦੋਸ਼ੀ ਪਿਛਲੇ 4 ਮਹੀਨੇ 'ਚ ਇਹ ਗ੍ਰਿਫਤਾਰ ਹੋਏ ਨੇ। ਔਰ ਇਹ 'ਚ ਟੋਟਲ ਰਿਕਵਰੀਜ਼ ਵੀ ਅਗਰ ਤੁਸੀਂ ਦੇਖੋ ਤਾਂ 2 ਕਿਲੋ 281 ਗ੍ਰਾਮ ਹੈਰੋਇਨ ਹੈ, ਵਿਚ is again high, ਔਰ 123 kg poppy husk ਹੈ, 35,000 ਨਸ਼ੀਲੀ ਗੋਲੀਆਂ ਹੈ। ਔਰ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਹੈ ਉਹਦੇ ਅਗੇਂਸਟ ਅਸੀਂ 15 FIRs register ਕਰ ਚੁੱਕੇ ਨੇ ਔਰ 75 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਅਗਰ ਅਸੀਂ ਦੇਖੀਏ ਤਾਂ total of 21 weapons have been recovered in the past 4 months ਔਰ ਇਹ 'ਚ 23 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੋ ਫਰੀਦਕੋਟ 'ਚ ਚੋਰੀ ਦੇ ਔਰ ਸਨੈਚਿੰਗ ਦੇ ਕੇਸਿਸ 'ਚ ਵੀ ਕਾਫੀ ਇੱਕ ਡਰੈਸਟਿਕ ਫਾਲ ਹੈ in the cases which are being reported as compared to earlier. Message ਤਾਂ ਇਹੀ ਹੈ ਕਿ either you stop this drug peddling ਔਰ ਅਗਰ ਤੁਸੀਂ ਨਹੀਂ ਮੰਨੋਗੇ ਤਾਂ ਅਸੀਂ ਤੁਹਾਨੂੰ ਫੜ ਕੇ ਅੰਦਰ ਵੀ ਦੇਵਾਂਗੇ। ਅਸੀਂ ਤੁਹਾਡੇ ਜਿਹੜੀ ਅਗਰ ਕਿਸੇ ਅਕੁਐਂਟੈਂਸ ਕੀ ਸ਼ਮੂਲੀਅਤ ਹੋ ਜਾਂਦੀ ਹੈ, ਅਸੀਂ ਉਹਨੂੰ ਵੀ ਫੜ ਕੇ ਅੰਦਰ ਦੇਵਾਂਗੇ ਤੇ ਜਿਹੜੇ ਇਹ ਜਾਇਦਾਦਾਂ ਤੁਸੀਂ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਉਹਨੂੰ ਵੀ ਅਸੀਂ ਪ੍ਰੋਪਰ ਚੈਨਲ ਰਾਹੀਂ ਅਸੀਂ ਲੈ ਕੇ will take it away from.
ਇਹੋ ਜਿਹੀ ਮੁਹਿੰਮ ਨੂੰ ਲੈ ਕੇ ਪਬਲਿਕ ਦਾ ਕਾਫੀ ਸਹਿਯੋਗ ਚਾਹੀਦਾ, ਕੋਈ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ?
ਜੀ, ਪਬਲਿਕ ਦਾ ਸਾਨੂੰ ਕਾਫੀ ਸਹਿਯੋਗ ਮਿਲ ਰਿਹਾ ਹੈ ਫਰੀਦਕੋਟ 'ਚ। ਇਹਦੇ ਵਾਸਤੇ, ਇਹਦੇ ਲਈ ਮੈਂ ਸਾਰਿਆਂ ਨੂੰ ਦੀ ਧੰਨਵਾਦੀ ਹਾਂ ਔਰ ਤੁਸੀਂ ਸਾਡੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਅੱਗੇ ਚੱਲੋ ਤੇ ਇਹਦੇ ਕੋਲੋਂ ਸਾਨੂੰ ਵੀ ਕਾਫੀ ਇਨਕਰੇਜਮੈਂਟ ਮਿਲਦਾ।
Thank you. ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਪ੍ਰਗਿਆ ਜੈਨ ਐਸ.ਐਸ.ਪੀ ਫਰੀਦਕੋਟ ਵੱਲੋਂ ਮੁਹਿੰਮ ਜਿਹੜੀ ਹੈਗੀ ਹੈ ਲਗਾਤਾਰ ਚਲਾਈ ਜਾ ਰਹੀ ਹੈ ਤੇ ਅੱਜ ਉਸੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਤੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਨੂੰ ਵੀ ਸਿੱਧਾ ਤੋਂ ਸਿੱਧਾ ਸੰਦੇਸ਼ ਜਿਹੜਾ ਹੈਗਾ ਐਸ.ਐਸ.ਪੀ ਪ੍ਰਗਿਆ ਜੈਨ ਵੱਲੋਂ ਜ਼ਰੂਰ ਦਿੱਤਾ ਜਾ ਰਿਹਾ। ਕੈਮਰਾ ਪਰਸਨ ਯੁੱਗ ਦੇ ਨਾਲ ਮੈਂ suniljindal, faridkot।